ਕਹਿੰਦੇ ਕਿ ਐਸਾ ਹੜਕੰਪ ਮਚਿਆ, ਮੁੱਠੀ 'ਚ ਆ ਗਈ ਜਾਨ, ਅਸਮਾਨੀ ਬਿਜਲੀ ਕੀ ਡਿੱਗੀ, ਘਰ ਦੇ ਸਾਰੇ ਬਿਜਲੀ ਪ੍ਰਬੰਧਾਂ ਦਾ ਹੋ ਗਿਆ ਨੁਕਸਾਨ, ਹੋ ਗਿਆ ਨੁਕਸਾਨ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਸਾਥੀਓ, ਖਬਰ ਤੁਹਾਡੇ ਨਾਲ ਗੜੁਪੜ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਬੀਤੀ ਰਾਤ ਕਹਿ ਲਈਏ ਜਾਂ ਅੱਜ ਤੜਕੇ ਸਵਾ ਦੋ ਵਜੇ ਦੀ ਗੱਲ ਕਰ ਲਈਏ, ਹੜਕੰਪ ਜਿਹਾ ਮੱਚ ਜਾਂਦਾ ਹੈ, ਡਰਾਉਣੀ ਸਥਿਤੀ ਬਣ ਜਾਂਦੀ ਹੈ, ਕਿਉਂਕਿ ਗੜੁਪੜ ਦੇ ਇੱਕ ਘਰ ਦੇ ਉੱਤੇ ਅਸਮਾਨੀ ਬਿਜਲੀ ਡਿੱਗਦੀ ਹੈ ਤੇ ਘਰ ਦੇ ਮੈਂਬਰਾਂ ਦਾ ਇਹ ਕਹਿਣਾ ਕਿ ਸਾਨੂੰ ਇਉਂ ਪ੍ਰਤੀਤ ਹੋਇਆ ਕਿ ਜਿਵੇਂ ਕੋਈ ਬੰਬ ਦਾ ਗੋਲਾ ਘਰ ਦੇ ਉੱਤੇ ਸੁੱਟ ਗਿਆ। ਹਾਲਾਤ ਕਹਿੰਦੇ ਇੰਨੇ ਨਾਜ਼ੁਕ ਬਣ ਗਏ, ਇੱਕਦਮ ਹੀ ਅਸੀਂ ਫੋਨ ਵੱਲ ਨੂੰ ਭੱਜੇ, ਫੋਨ ਜਿਹੜੇ ਚਾਰਜਿੰਗ ਤੇ ਲੱਗੇ ਹੋਏ ਸੀਗੇ ਉਹ ਫੋਨ ਵੀ ਗਰਮ ਹੋ ਗਏ, ਹੈਂਗ ਹੋ ਗਏ। ਮਮਟੀ ਜਿਹੜੀ ਆ ਉਹ ਕਹਿੰਦੇ ਛੱਤ ਦੀ ਖਿੱਲਰ ਜਾਂਦੀ ਹੈ, ਅੰਡਰਗਰਾਉਂਡ ਜਿਹੜੀ ਵਾਇਰਿੰਗ ਸੀ ਉਹ ਟੁੱਟ ਜਾਂਦੀ ਹੈ, ਘਰ ਦੀ ਜਿਹੜੀ ਸਾਰੀ ਇਲੈਕਟ੍ਰਿਸਿਟੀ ਉਹਦੀ ਵਾਇਰਿੰਗ ਜਿਹੜੀ ਹੈ ਉਹ ਤਹਿਸ ਨਹਿਸ ਹੋ ਜਾਂਦੀ ਹੈ, ਤਾਰਾਂ ਪਟਾਕਾ ਮਾਰ ਜਾਂਦੀ ਹੈ, ਲੈਂਟਰ ਦੇ ਟੁਕੜੇ ਜਿਹੜੇ ਆ ਹੇਠਾਂ ਡਿੱਗ ਜਾਂਦੇ ਆ। ਤਾਂ ਪਰਿਵਾਰ ਇੱਕ ਵਾਰੀ ਬੜਾ ਅਚੰਭਾ ਮਹਿਸੂਸ ਕਰਦਾ ਹੈ। ਜਿਹੜਾ ਪਰਿਵਾਰ ਹੈ, ਜਦੋਂ ਬਿਜਲੀ ਕੰਬਦੀ ਹੈ ਨਾਲ ਦੀ ਨਾਲ ਪਰਿਵਾਰ ਵੀ ਕੰਬਦਾ ਹੈ ਕਿ ਹੋਇਆ ਕੀ। ਪਰ ਗਨੀਮਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਮੌਕੇ ਤੇ ਉੱਥੇ ਪਿੰਡ ਵਾਸੀ ਮੌਜੂਦ ਸਨ, ਉਹਨਾਂ ਨੇ ਦੱਸਿਆ ਕਿ ਪਰੂ ਵੀ ਜਾਣੀ ਕਿ ਪਿਛਲੇ ਸਮੇਂ 'ਚ ਵੀ ਇੱਥੇ ਹੀ ਇਸ ਪਿੰਡ 'ਚ ਹੀ ਇਸ ਜਿਸ ਘਰ ਦੇ ਉੱਤੇ ਹੁਣ ਬਿਜਲੀ ਡਿੱਗੀ ਹੈ, ਇਸ ਦੇ ਨਜ਼ਦੀਕ ਇੱਕ ਘਰ ਤੇ ਬਿਜਲੀ ਡਿੱਗਦੀ ਹੈ, ਕੋਠੇ ਤੇ ਛੱਤ ਤੇ ਟੈਂਕੀ ਵਾਲਾ ਘੋੜਾ ਸੀ, ਕਹਿੰਦੇ ਬਿਜਲੀ ਉਹਦੇ ਤੇ ਡਿੱਗਦੀ ਹੈ ਤੇ ਉਸ ਨੂੰ ਪਾੜ ਦਿੰਦੀ ਹੈ। ਪਿੰਡ ਵਾਲੇ ਜਿਹੜੇ ਹੈਰਾਨ ਨੇ, ਉਹ ਕਹਿੰਦੇ ਕਿ ਐਡੀ ਜ਼ੋਰ ਦੀ ਧਮਾਕਾ ਹੋਇਆ, ਸਾਨੂੰ ਲੱਗਿਆ ਕਿ ਕਿਤੇ ਬੰਬ ਚੱਲ ਗਿਆ। ਪਰ ਜਿਹੜਾ ਪਰਿਵਾਰ ਹੈ ਉਹ ਰੱਬ ਦਾ ਸ਼ੁਕਰ ਮਨਾਉਂਦਾ ਕਿ ਕਿਸੇ ਦੀ ਜਾਨ ਨਹੀਂ ਗਈ। ਪਰ ਵੱਡੀ ਗੱਲ ਇਹ ਹੈ ਕਿ ਪ੍ਰਸ਼ਾਸਨ ਨੂੰ ਜਿਹੜੀ ਲਾਈਟਿੰਗ ਰੋਡ ਹੈ ਉਹਦੇ ਲਈ ਲੋਕਾਂ ਨੂੰ ਜਾਗਰਤ ਕਰਨਾ ਚਾਹੀਦਾ ਹੈ। ਦੂਜੀ ਗੱਲ ਇਹ ਹੈ ਕਿ ਪਰਿਵਾਰ ਨੂੰ ਕੀ ਕੋਈ ਮੁਆਵਜ਼ਾ ਮਿਲੇਗਾ ਕਿ ਨਹੀਂ ਮਿਲੇਗਾ, ਇਹ ਆਉਣ ਵਾਲੀ ਸਥਿਤੀ ਦੱਸੇਗੀ। ਬਹਰਹਾਲ ਪਰਿਵਾਰ ਜਿਹੜਾ ਹੈ ਉਹ ਚਿੰਤਤ ਹੈ, ਕਹਿੰਦੇ ਲੱਖਾਂ ਦਾ ਨੁਕਸਾਨ ਹੋ ਗਿਆ, ਆਂਢੀ ਗੁਆਂਢੀ ਪਹੁੰਚੇ ਹੋਏ ਆ, ਬਿਜਲੀ ਕੋਈ ਚੱਲਦੀ ਨਹੀਂ ਪਈ, ਪੱਖਾ ਚੱਲਦਾ ਨਹੀਂ ਪਿਆ, ਤਾਂ ਮਜਬੂਰੀ ਵਸ਼ ਉਹਨਾਂ ਨੂੰ ਪੱਖੀਆਂ ਝੱਲਣੀਆਂ ਪੈ ਰਹੀਆਂ। ਦਿਖਾਣੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਇੱਥੇ ਆ ਕੇ ਜਦੋਂ ਮੈਂ ਦੇਖਿਆ, ਆਹ ਸਾਰੇ ਪਾਈਪ ਵਗੈਰਾ, ਇੱਥੋਂ ਆ ਪਾਈਪ ਆ, ਆ ਆ ਅੰਡਰਗਰਾਉਂਡ ਪਾਈਪ ਸੀਗੇ, ਇਹ ਸਾਰੇ ਪੱਟ ਹੋਏ ਨੇ।
ਅੱਛਾ, ਅੰਡਰਗਰਾਉਂਡ।
ਹਾਂਜੀ, ਆਹ ਦੇਖ ਲਓ ਵੀ ਤੁਸੀਂ, ਇੰਨੇ ਜ਼ੋਰ ਨਾਲ ਇੱਥੋਂ ਪੱਟ ਹੋਏ, ਇੱਦਾਂ ਕਿਸੇ ਨੇ ਮਾਰ ਕੇ ਪੱਟਿਆ ਹੁੰਦਾ। ਆ ਇੱਥੇ ਜਿੱਦਾਂ ਕਿਸੇ ਨੇ ਸੱਟ ਮਾਰੀ ਹੁੰਦੀ ਥੋੜ੍ਹੇ ਜਿਹੀ। ਆਹ ਪਾਈਪ ਆ ਇੱਥੇ ਦੇਖੋ।
ਹੁਣ ਇਹ ਤਾਂ ਤੁਹਾਨੂੰ ਸਾਰਾ ਕੁਝ ਨਵੇਂ ਸਿਰੇ ਕਰਾਉਣਾ ਪੈਣਾ ਆ।
ਹਾਂਜੀ ਹਾਂਜੀ, ਹੁਣ ਹਲਾ ਬਿਜਲੀ ਵਾਲੇ ਤਾਂ ਆਏ ਆ, ਹੁਣ ਪਲੰਬਰ ਵਗੈਰਾ ਨੂੰ ਵੀ ਬੁਲਾਇਆ ਹੈ ਅਤੇ ਉਹ ਵੀ ਹੁਣ ਆ ਕੇ ਦੇਖਣਗੇ ਕਿ ਟੋਟਲ ਡੈਮੇਜ ਕਿੰਨਾ ਕੁ।
ਇਹ ਕੀ ਕੋਈ ਡਿਜ਼ਾਈਨਿੰਗ ਬਣਾਈ ਹੋਈ ਸੀ ਉੱਪਰ ਟੈਂਕ ਟੈਂਕੀ ਦੇ ਉੱਪਰ?
ਇਹ ਡਿਜ਼ਾਈਨ ਨਹੀਂ ਆਹ ਉੱਪਰ, ਹਾਂਜੀ, ਇਹ ਤਾਂ ਵੈਸੇ ਨਕਸ਼ੇ ਦੇ ਹਿਸਾਬ ਨਾਲ ਡਿਜ਼ਾਈਨਿੰਗ ਜੀ ਸੀ ਉਸ ਵੇਲੇ ਇਹਦੇ ਉੱਪਰ ਹੀ।
ਅਤੇ ਉਹ ਜਿਹੜੀ ਡਿਜ਼ਾਈਨਿੰਗ ਸੀ ਉੱਪਰਲੀ, ਉਹ ਤਹਿਸ ਨਹਿਸ ਹੋ ਗਈ।
ਹਾਂਜੀ, ਉਹਦੇ ਉੱਪਰ ਹੀ ਡਿੱਗੀ ਆ।
ਇਹ ਤਾਂ ਸ਼ਾਇਦ ਬਚਾਅ ਹੋ ਗਿਆ, ਇਹਦੇ ਥੱਲੇ ਟੈਂਕੀ ਸੀਗੀ, ਨਹੀਂ ਤਾਂ ਸਿੱਧੀ ਲੈਂਟਰ ਤੇ ਡਿੱਗਦੀ ਤਾਂ ਲੈਂਟਰ ਵੀ ਅਹ, ਪਾਟ ਜਾਣਾ ਸੀਗਾ। ਲੈਂਟਰ ਪਾੜ ਕੇ ਥੱਲੇ ਡਿੱਗ ਜਾਣਾ ਤੇ ਲੈਂਟਰ ਵੀ ਸਾਰਾ ਪੱਟ ਹੋ ਜਾਣਾ ਸੀਗਾ।
ਲੈਂਟਰ ਵੀ ਪੱਟ ਗਿਆ।
ਦੇ ਉੱਤੇ ਮੈਂ ਪਈ ਹਾਂ।
ਹਾਂਜੀ, ਕੀ ਨਾਂ ਤੁਹਾਡਾ?
ਲਖਵੀਰ ਕੌਰ।
ਅੱਛਾ, ਤੁਸੀਂ ਕੀ ਕਹਿੰਦੇ ਆ?
ਮੈਂ ਦੋ ਹਾਂ, ਮੈਂ ਦੋ ਵਜੇ ਉੱਠੀ ਸੀਗੀ, ਤਾਂ ਮੈਂ ਕਿਹਾ ਚਲੋ ਨਹਾ ਕੇ ਪਾਠ ਕਰਦੀ ਹਾਂ।
ਇੱਥੇ ਬੈੱਡ 'ਤੇ ਪਏ ਸੀ? ਅੱਛਾ ਅੱਛਾ। ਹਾਂ।
ਪਰ ਮੈਂ ਕਿਹਾ ਜੇ ਦੋ ਵਜੇ ਆ, ਮੈਂ ਢਾਈ ਵਜੇ ਨਹਾਉਂਗੀ, ਇਸ਼ਨਾਨ ਕਰੂੰਗੀ।
ਹਾਂ।
ਫਿਰ ਕੋ ਮੈਂ ਇਸੇ ਬੈੱਡ 'ਤੇ ਪੈ ਗਈ ਹਾਂ ਅਤੇ ਸਵਾ ਦੋ ਵਜੇ
ਹਾਂਜੀ।
ਇਹ ਸਾਰਾ ਹੋ ਗਿਆ, ਬਿਜਲੀ ਦਾ ਧਮਾਕਾ ਹੋਇਆ, ਥੱਲੇ ਡਿੱਗਿਆ।
ਮਤਲਬ ਤੁਸੀਂ ਉਸ ਵੇਲੇ ਜਾਗਦੇ ਸੀਗੇ?
ਜਾਗਦੇ ਸੀ, ਇੱਥੇ ਜਾਗਦੀ ਪਈ ਹਾਂ।
ਕਿ ਤੁਹਾਡੇ ਤਾਂ ਇੱਥੇ ਘਰ ਵਿੱਚ ਹੀ ਇਹ ਮਤਲਬ ਇੱਥੇ ਬਿਜਲੀ ਉੱਪਰ ਪਈ ਆ।
ਉੱਪਰ ਪਈ, ਉਹਨੇ ਸਭ ਕੁਛ ਪੱਟ ਦਿੱਤਾ।
ਔਰ
ਅਤੇ ਜਦੋਂ ਖੜਕਾ ਜ਼ੋਰ ਨਾਲ ਹੋਇਆ, ਮੇਰੇ ਤਾਂ ਹੱਥ ਵੀ ਸੁੰਨ ਹੋ ਗਏ, ਤਾਂ ਕਾਫੀ ਮੈਂ ਸੁੰਨ ਹੋ ਗਈ। ਫਿਰ ਹੌਲੀ ਹੌਲੀ ਉੱਠ ਕੇ ਮੈਂ ਇਹਨਾਂ ਬੱਚੇ ਨੂੰ ਉਠਾਲਿਆ।
ਦੇਖੋ, ਮਨ ਵਿੱਚ ਐਡਾ ਵੱਡਾ ਧਮਾਕਾ ਹੋਇਆ, ਦੱਸਿਆ ਜਾਂਦਾ ਕਿ ਬਲੋਣੀ ਤੱਕ ਇਹਦਾ ਧਮਾਕਾ ਸੁਣਿਆ ਆ।
ਹਾਂਜੀ, ਜਦੋਂ ਉੱਤੇ ਕਚਰਾ ਬਹੁਤ ਡਿੱਗਿਆ ਅਤੇ ਮੇਰੇ ਉੱਤੇ ਵੀ ਡਿੱਗਿਆ, ਫਿਰ ਮੈਂ ਇਹਨਾਂ ਨੂੰ ਉਠਾ ਲਿਆ ਉੱਠ ਕੇ ਆ ਕੇ ਅੰਦਰ।
ਹਾਂ।
ਮੈਂ ਕਿਹਾ ਤੂੰ ਉੱਠ ਕੇ ਦੇਖੀ ਪੁੱਤ, ਲਾਈਟ ਵੀ ਫੋਨ ਜਗਾ, ਅਤੇ ਕਹਿੰਦਾ ਵੀ ਫੋਨ ਵੀ ਸਾਡਾ ਡੈੱਡ ਹੋ ਗਿਆ, ਫੋਨ ਵੀ ਬਹੁਤ ਗਰਮ ਹੋ ਗਿਆ।
ਅੱਛਾ, ਫੋਨ ਵੀ ਡੈੱਡ ਹੋ ਗਿਆ। ਅੱਛਾ।
ਅਤੇ ਫਿਰ ਅਸੀਂ ਇਹਨਾਂ ਨੇ ਫਿਰ ਮੋਮਬੱਤੀਆਂ ਜਗਾ ਕੇ ਅਸੀਂ ਜਦ ਦੇਖਿਆ ਤਾਂ ਵੀ ਸਾਡੇ ਘਰ ਹੀ ਇਹ ਤਾਂ ਪਿਆ ਆ। ਸਾਨੂੰ ਜਾਨ ਦਾ ਬਚਾਅ ਹੋ ਗਿਆ, ਬੱਚੇ ਅੰਦਰ ਸੀ ਤਾਂ।
ਚਲੋ, ਜਾਨ ਦਾ ਬਚਾਅ ਹੋ ਗਿਆ, ਮਾਲਕ ਦਾ ਇੰਨਾ ਸ਼ੁਕਰ ਆ। ਪਰ ਤੁਸੀਂ ਤਾਂ ਕੋਲੇ ਹੀ ਪਏ ਸੀ।
ਹਾਂਜੀ ਹਾਂਜੀ, ਮੈਂ ਤਾਂ ਕੋਲ ਇੱਥੇ ਹੀ ਪਈ ਸੀ।
ਤੁਸੀਂ ਤਾਂ ਇੱਕ ਫੁੱਟ ਦਾ ਵੀ ਫਾਸਲਾ ਨਹੀਂ ਹੈਗਾ।
ਇੱਥੋਂ ਉੱਠ ਕੇ ਆ ਕੇ ਮੈਂ ਜਿਹੜੇ ਦੋ ਵਜੇ ਆ ਕੇ ਇੱਥੇ ਪੈ ਗਈ ਹਾਂ।
ਇੱਥੇ ਪੈ ਗਏ ਹੈਗੇ।
ਅਤੇ ਜੇ ਮਤਲਬ
ਚਲੋ ਖੈਰ, ਬਾਹਰ ਨਹੀਂ ਨਿਕਲੇ ਤੁਸੀਂ।
ਬਸ ਉਹ ਵਾਹਿਗੁਰੂ ਨਹੀਂ, ਬਾਹਰੋਂ ਆ ਕੇ ਘੁੰਮ ਕੇ ਆ ਗਏ ਆ, ਘੁੰਮ ਕੇ ਆ ਗਈ।
ਅੱਛਾ, ਬਾਹਰੋਂ ਘੁੰਮ ਫਿਰ ਆ ਕੇ।
ਮੈਂ ਕਿਹਾ ਪੰਜ ਕੁ ਮਿੰਟ ਬਾਅਦ ਨਹਾਉਂਦੀ ਹਾਂ, ਇਸ਼ਨਾਨ ਕਰਦੀ ਹਾਂ।
ਅੱਛਾ, ਅਤੇ ਉਸ ਵਕਤ ਇਹ ਕਰੀਬ ਸਵਾ ਦੋ ਵਜੇ ਸੀ।
ਬਸ ਸਵਾ ਦੋ ਵਜੇ ਸੀ। ਹਾਂ, ਹਲਕੀ ਜਿਹੀ ਲਾਈਟ ਇੱਥੇ ਇੱਕ ਬਲਬ ਲਾਇਆ, ਉਹਦੀ ਲਾਈਟ ਪੈਂਦੀ ਸੀ, ਟਾਈਮ ਮੈਂ ਦੇਖਿਆ ਫਿਰ ਸਵਾ ਦੋ ਵਜੇ ਸੀ। ਇੰਨੇ ਟਾਈਮ ਤਾਈਂ ਬਸ ਸਾਰਾ ਕੁਛ ਹੀ ਹੋ ਗਿਆ।
ਸਾਰਾ ਕੁਛ
ਪਰਮਾਤਮਾ ਨੇ ਹੱਥ ਦੇ ਕੇ ਬਚਾਇਆ। ਕਹਿੰਦੇ ਹੁੰਦੇ ਉਹ ਚੀਜ਼ ਆਵੇ ਜਿਹੜੀ ਮੁੜ ਕੇ ਵੀ ਆਵੇ।
ਕੋਈ ਦਿੱਤਾ ਲਿਆ, ਕੋਈ ਸਾਹਮਣੇ ਆ ਗਿਆ ਤਾਂ ਮਾਲਕ ਨੇ।
ਬਸ ਉਹਨੇ ਮਾਲਕ ਨੇ ਬਚਾਇਆ, ਕਿਸੇ ਦੀ ਅਸੀਸਾਂ ਲੱਗੀਆਂ, ਸਰਬੱਤ ਦਾ ਹੀ ਭਲਾ ਕਰੇ।
ਨਹੀਂ ਤਾਂ ਬਿਜਲੀ ਦਾ ਅਸੀਂ ਦੇਖਿਆ ਕਿ ਇਹਦਾ ਪ੍ਰਕੋਪ ਇਹਦਾ ਪ੍ਰਕੋਪ ਐਡਾ ਵੱਡਾ ਹੁੰਦਾ, ਇੰਨੀ ਇਹ ਰਫ਼ਤਾਰ ਹੁੰਦੀ ਆ, ਲੱਖਾਂ ਹਜ਼ਾਰਾਂ ਹੀ ਵਾਟ ਦੀ ਇਹਦੀ ਜਿਹੜੀ ਆ ਰੋਸ਼ਨੀ
ਹਾਂਜੀ,
ਇਹ ਬਹੁਤ ਜਿੱਦਾਂ ਬੰਬ
ਥੱਲੇ ਆ।
ਸਾਰੇ ਪਿੰਡ ਵਿੱਚ ਹੀ ਹੋ ਗਏ ਧਮਾਕਾ।
ਫਟਿਆ ਇੱਦਾਂ ਸਾਡੇ ਵੀ ਆਵਾਜ਼ ਆਈ, ਫਿਰ ਤੜਕ ਦੇਣੀ ਹੋਈ।
ਤੁਹਾਡਾ ਘਰ ਇਹਨਾਂ ਦੇ ਨਾਲ ਹੀ ਆ?
ਸਾਡਾ ਘਰ ਤਾਂ ਅਸੀਂ ਤਾਂ ਆਉਣੇ ਆ ਰਾਮਾਨੰਦ ਦੇ ਨਾਲ ਹੀ ਆ
ਨਹੀਂ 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 ਨਹੀਂ, ਔਰ ਦੇ ਗੱਭੇ ਰਹਿੰਦੇ ਆ ਤਾਂ।
ਅੱਛਾ
ਸਾਡਾ ਘਰ।
ਮੈਂ ਤਾਂ ਕਿ ਮੈਂ ਤਾਂ
ਅੱਛਾ, ਤੁਸੀਂ
ਅਸੀਂ ਉੱਠ ਕੇ ਮੈਂ ਤਾਂ ਧੜਕ ਧੜਕ ਕਰਾ ਗਈ, ਮੈਂ ਦੋਹਤੀਆਂ ਦੇਖਣ ਆਪੇ, ਮੈਂ ਕਿਹਾ ਐਵੇਂ ਕਾਲੇ ਕੱਪੜੇ ਪਾਏ, ਮੈਂ ਕੁੜੀਆਂ ਦੇਖਾਂ।
ਸਾਡੇ ਹੀ ਪੈ ਗਈ ਫੇਰ ਦੁਬਾਰਾ। ਮੈਂ ਤਾਂ ਉਹੀ ਸੀਨ ਚੇਤੇ ਆ ਗਏ ਬੰਬ ਵਾਲੇ। ਮੈਂ ਕਿਹਾ ਲੈ ਆਹ ਦੇਖ ਲਾ, ਉਹੀ ਹੋ ਗਿਆ।
ਜਦ ਦੇਖੀਆਂ ਤਾਂ ਉਹ ਠੀਕ ਠਾਕ ਪਈਆਂ ਹਨਾ।
ਤੁਹਾਨੂੰ ਆਪਣਾ ਫਿਕਰ ਚਿੰਤਾ ਹੋ ਗਈ।
ਸਾਨੂੰ ਆਪਣੀ ਚਿੰਤਾ ਪੈ ਗਈ, ਬੰਬ ਜਿੱਦਾਂ ਫਟਿਆ ਇੱਦਾਂ ਤੜਾਕਾ ਹੋ ਗਿਆ ਬਹੁਤ ਜ਼ੋਰ ਨਾਲ ਹਨਾ।
ਕਿਉਂਕਿ ਪਾਣੀ ਜਦੋਂ ਅਸੀਂ ਦੇਖਿਆ, ਮੈਂ ਟੂਟੀਆਂ 'ਚ ਪਾਣੀ ਵੀ ਬੰਦ, ਪਾਣੀ ਵਾਲੀ ਟੈਂਚੀ ਫਟ ਗਈ ਨਾ।
ਅੱਛਾ, ਪਾਣੀ ਵੀ ਬੰਦ ਹੋ ਗਿਆ ਸੀ, ਟੈਂਚੀ ਫਟ ਗਈ।
ਪਾਣੀ ਬੰਦ, ਪਾਣੀ ਵਾਲੀ ਟੈਂਚੀ ਫਟ ਗਈ, ਟੈਂਚੀ ਫਟ ਗਈ ਤਾਂ ਫਿਰ ਨਾਲ ਹੀ ਉਹਨੇ ਇੱਦਾਂ ਮਾਰਿਆ ਚੱਕ ਕੇ ਸਮਾਨ ਬਿਜਲੀ ਨੇ ਪਰੇ ਉਰੇ ਇੱਧਰ ਉੱਧਰ।
ਓਹੋ,
ਬਾਹਰੋਂ ਤਾਂ ਮੈਂ ਹੁਣ ਕਚਰਾ ਜਿਹਾ ਇਕੱਠਾ ਕੀਤਾ, ਐਡੇ ਐਡੇ ਉੱਤੇ ਡਿੱਗੇ ਆ ਮੋਮਟੀ ਜੀ ਸਾਰੀ।
ਕਿਉਂਕਿ ਸਾਰੇ ਔੜ ਦੇ ਵਿੱਚ ਤਾਂ ਇੱਦਾਂ ਹੋ ਗਿਆ ਵੀ ਕਿਤੇ ਬੰਬ, ਕਿਤੇ
ਬਹੁਤ ਬਹੁਤ
ਹਾਂਜੀ
ਵਿਸਫੋਟ।
ਜ਼ਬਰਦਸਤ ਹੋ ਗਿਆ, ਬਹੁਤ ਜ਼ਬਰਦਸਤ ਹੋਇਆ, ਮਾਲਕ ਰੱਖ ਗਈਆਂ ਵਾਹਿਗੁਰੂ, ਮੈਂ ਤਾਂ ਕਹਿੰਦੀ ਆ ਜਾਨਾਂ ਬਚ ਗਈਆਂ, ਚੀਜ਼ਾਂ ਤਾਂ ਫੇਰ ਵੀ ਬਣ ਜੋਗੀਆਂ
ਹਾਂਜੀ, ਬੰਬ, ਪਰ ਉਹ ਮਾਲਕ ਬਚਾਉਣ ਬਹੁਤ ਜ਼ਿਆਦਾ।
ਚਲੋ ਚੀਜ਼ਾਂ ਬਣ।
ਹਨਾ।
ਸਾਡੇ ਵੀ ਪਰੂ ਇੱਦਾਂ ਪਈ, ਸਾਡੇ ਇੱਦਾਂ ਬਚਾਅ ਹੋ ਗਿਆ।
ਹਾਂ।
ਉਹ ਮੇਨ ਸੁੱਚ ਜਿਹੜੇ ਹੋਣ ਲੱਗੇ ਉਹ ਸਾਡਾ ਡਿੱਗ ਪਿਆ, ਉਹਨਾਂ ਬਿਜਲੀ ਬੰਦ ਹੋ ਗਈ।
ਅੱਛਾ, ਤੁਹਾਡੇ ਵੀ ਪਈ ਸੀਗੀ?
ਹੁਣ ਬਿਜਲੀ।
ਸਾਡੇ ਪਿਛਲੇ ਸਾਲ ਪਈ ਸੀਗੀ, ਅੱਜ ਕੱਲ੍ਹ
ਅੱਛਾ, ਇਹ ਔੜ ਦੇ ਵਿੱਚ ਤੀਜੀ ਚੌਥੀ ਵਾਰ ਬਿਜਲੀ ਪਈ ਹੈਗੀ ਆ।
ਆ ਆ ਸਾਡੇ ਆ ਇੱਧਰ।
ਉਹ ਘੋੜੇ ਵਾਲੀ ਕੋਠੀ ਤਾਂ ਨਹੀਂ ਤੁਹਾਡੀ?
ਹਾਂ, ਉਹ ਨਹੀਂ, ਸਾਡੀ ਉਹ ਜੋ ਗਲੀ
ਹਾਂ, ਨਹੀਂ
ਅੱਛਾ, ਇੱਕ ਘੋੜੇ ਵਾਲੀ ਕੋਠੀ ਤੇ ਵੀ ਪਈ ਸੀ ਤਿੰਨ ਚਾਰ ਸਾਲ ਪਹਿਲਾਂ, ਹੁਣ ਇੱਕ ਫਿਰ ਤੁਹਾਡੇ ਵੀ।
ਮੁੜਦੇ ਆਏ ਨੂੰ ਉੱਥੇ ਪਈ ਸੀ, ਪਹਿਲਾਂ ਉੱਥੇ ਪਈ ਸੀਗੀ, ਪਰੂ ਸਾਡੇ ਪਈ ਆ।
ਤੁਹਾਡਾ ਕੀ ਨਾਂ ਆ?
ਮੇਰੇ ਤਾਂ ਜਸਵਿੰਦਰ ਕੌਰ ਆ।
ਇਹ ਮਨਜਿੰਦਰ ਦੀ ਮੰਮੀ ਆ।
ਅੱਛਾ, ਤੁਹਾਡੇ ਵੀ ਬਚ ਬਚਾਅ ਬਚਾਅ ਹੋ ਗਿਆ ਤੁਹਾਡਾ।
ਆ ਮਨਜਿੰਦਰ ਲੰਬੜ ਹੁੰਦਾ ਸੀ ਜਿਹੜਾ।
ਤੁਹਾਡਾ ਕੀ ਨਾਂ ਭਾਜੀ?
ਮੇਰਾ ਸੰਦੀਪ ਕੁਮਾਰ ਹੈ ਜੀ।
ਕੀ ਕੰਮ ਕਰਦੇ ਸੰਦੀਪ ਕੁਮਾਰ?
ਮੈਂ ਇਲੈਕਟ੍ਰੀਸ਼ਨ ਦਾ ਜੀ।
ਇਲੈਕਟ੍ਰੀਸ਼ਨ ਦਾ ਕਰਦੇ ਹੈਗੇ ਆ। ਇਹ ਕੀ ਚ ਮਤਲਬ ਤੁਹਾਨੂੰ ਤੇ ਜ਼ਿਆਦਾ ਨੌਲੇਜ ਆ, ਜਦੋਂ ਇਹ ਬਿਜਲੀ ਡਿੱਗਦੀ ਹੈਗੀ ਆ ਤਾਂ ਇਹਦਾ ਜਿਹੜਾ ਇਲੈਕਟ੍ਰੋਨਿਕ ਦੀਆਂ ਚੀਜ਼ਾਂ ਉਹਦੇ 'ਤੇ ਕਾਹਦੇ 'ਤੇ ਪ੍ਰਭਾਵ ਪੈਂਦਾ ਜ਼ਿਆਦਾ ਖਾਸ ਕਰਕੇ?
ਹਾਂਜੀ ਜੀ। ਇਹਦਾ ਜਿਹੜੀ ਚੀਜ਼ ਚੱਲਦੀ ਹੈ ਜੀ, ਜਿਹੜੀ ਚੱਲਦੀ ਹੈ ਜ਼ਿਆਦਾ ਚੀਜ਼ ਜਿਹੜੀ ਚੱਲਦੀ ਆ, ਉਹਦੇ 'ਤੇ ਅਸਰ ਪੈਂਦਾ ਜੀ।
ਜਿਹੜੀ ਚੱਲਦੀ ਆ। ਹਾਂ, ਅਤੇ ਹੁਣ ਤੁਸੀਂ ਚੈੱਕ ਕੀਤਾ ਸਾਰਾ ਇਹ?
ਹਾਂਜੀ, ਹਾਲੇ ਤਾਂ ਬੰਦ ਆ ਸਾਰਾ ਕੁਛ, ਸਾਰੀ ਘਰ ਦੀ ਜਿਹੜੀ ਫਿਟਿੰਗ ਆ ਜਲ ਗਈ ਆ।
ਅੱਛਾ।
ਮੇਨ ਪਿੱਛੋਂ ਤਾਰ ਆਉਂਦੀ ਆ, ਜਿਹੜੀ ਪੇ ਮੇਨ ਪਿੱਛੋਂ ਮੀਟਰ ਤੋਂ ਆਉਂਦੀ ਆ, ਉਹ ਇੱਥੇ ਤੱਕ ਐਮ ਸੀ ਤੱਕ ਆਉਂਦੀ ਆ, ਉਹ ਵੀ ਸਾਰੀ ਤਾਰ ਜਲੀ ਹੋਈ ਆ।
ਹੂੰ। ਜਲੀ ਹੋਈ।
ਹਾਂਜੀ, ਬਾਕੀ ਪਿੱਛੋਂ ਜਿਹੜੀ ਤਾਰ ਆਉਂਦੀ ਆ, ਉਹ ਪਰਲੇ ਘਰ ਦੀ ਤਾਰ ਉਹਨਾਂ ਦੀ ਚੱਲਦੀ ਆ, ਉਸ ਤੋਂ ਗਾਹਾਂ ਨਹੀਂ, ਅੱਗੇ ਨਹੀਂ ਚੱਲਦੀ ਹੈਗੀ ਜੀ।
ਅੱਗੇ ਨਹੀਂ ਚੱਲਦੀ।
ਹਾਂਜੀ।
ਕਹਿਣ ਦਾ ਮਤਲਬ ਹੈ ਕਿ ਹੁਣ ਜਦੋਂ ਤੁਸੀਂ ਅੱਗੇ ਚੈੱਕ ਕਰੋਗੇ, ਦੇਖੋਗੇ, ਫਿਰ ਪਤਾ ਲੱਗੇਗਾ ਕਿ ਹੋਰ ਕੀ ਤਾਰ ਪੈ ਗਈ।
ਫੇਰ ਪਤਾ ਲੱਗੂ, ਤਾਰ ਪਾਉਂਗੀ, ਹਾਂਜੀ, ਫੇਰ ਪਤਾ ਲੱਗੂਗਾ। ਬਾਕੀ
ਵੈਸੇ ਵੈਸੇ ਤਾਰ ਦਾ ਕਿੱਡਾ ਕੁ ਕਿੰਨਾ ਕੁ ਨੁਕਸਾਨ ਹੋ ਜਾਂਦਾ ਹੋਏਗਾ ਅੰਦਾਜ਼ਾ, ਜਿਹੜੀ ਤਾਰ ਪੈਂਦੀ ਆ?
ਤਾਰ ਦਾ ਜੀ, ਤਾਰ ਦਾ ਜੀ,
ਹਾਂ, ਇਹਨਾਂ ਦੀ ਜਿਹੜੀ ਇਲੈਕਟ੍ਰੋਨਿਕ ਦੀ ਤਾਰ ਪੈਣੀ ਜਾਂ ਸਾਰੀ ਜਲ ਗਈ।
ਉਹ ਤਾਂ ਸਾਰੀ ਤਾਰ ਜਲ ਗਈ ਆ ਜੀ, ਉਹਨਾਂ ਦੇ ਘਰ ਦੀ ਸਾਰੀ ਫਿਟਿੰਗ। ਉਹ ਇੱਕ ਵਾਰ ਅਸੀਂ ਨਾ ਲਾ ਕੇ ਉੱਥੋਂ ਦੇਖਾਂਗੇ, ਮੀਟਰ ਤੋਂ ਐਮ ਸੀ ਤੱਕ ਲਾ ਕੇ ਦੇਖਾਂਗੇ ਵੀ ਕਿੰਨੀ ਕੁ ਜਲੀ ਆ।
ਹਾਂ,
ਮੇਰੇ ਹਿਸਾਬ ਦੇ ਨਾਲ ਜਿੰਨੀਆਂ ਵੀ ਵਾਇਰ ਵਿੱਚ ਆ, ਉਹ ਸਾਰੇ ਪਟਾਕਾ ਪਟੂਕਾ ਮਾਰ ਗਏ ਹੋਣੇ ਜਿਹੜੇ ਜੋੜ ਆ।
ਮਤਲਬ ਕਾਫੀ ਵੱਡਾ ਨੁਕਸਾਨ ਹੈ, ਨੁਕਸਾਨ ਜ਼ਿਆਦਾ।
ਨੁਕਸਾਨ ਜ਼ਿਆਦਾ ਹੋਇਆ ਜੀ। ਹਾਂਜੀ।
ਲੱਖ ਨੂੰ ਪਹੁੰਚ ਜਾਣੀ ਗੱਡੀ, ਲੱਖ ਲੁੱਖ ਦੇ ਲਾਗੇ ਛਾਗੇ ਚਲੇ ਜਾਣੀ
ਹਾਂਜੀ। ਕੁੱਲ
ਇੱਥੇ ਤੱਕ ਤਾਂ ਪਹੁੰਚਣੀ ਹੈ।
ਸਾਰੀ ਤਾਰ ਆ, ਪਹੁੰਚ ਜਾਣੀ ਸੌਖੀ ਤਾਰ।
ਮਤਲਬ ਇਹ ਜਿਹੜਾ ਇਲੈਕਟ੍ਰੋਨਿਕ ਦਾ ਇਹੀ ਲੱਖ ਤੱਕ ਪਹੁੰਚ ਜਾਏਗਾ, ਮਤਲਬ ਇਹਦੀ ਜਿਹੜੀ।
ਹਾਂਜੀ ਹਾਂਜੀ, ਕਿਉਂਕਿ ਸਾਰਾ ਹੀ ਵਿੱਚ ਫਰਿੱਜਾਂ ਵੀ ਹੋਣੀਆਂ, ਵਿੱਚ ਦੂਸਰਾ ਵੀ ਆ, ਇਨਵਰਟਰ ਵੀ ਆ,
ਜੇ
ਫਰਿੱਜਾਂ, ਮੋਬਾਇਲ ਦਾ ਵੀ ਨੁਕਸਾਨ ਹੋਇਆ ਜੀ।
ਸਾਰਾ ਕੁਛ ਹੀ ਆ।
ਅਜੇ ਮੋਬਾਇਲ ਤਾਂ ਕਹਿੰਦੇ ਬੰਦੇ ਹੋ ਗਿਆ ਸੀ।
ਆਈਫੋਨ ਬਿਲਕੁਲ ਗਰਮ ਹੋ ਗਿਆ ਸੀਗਾ, ਹੱਥੋਂ ਛੁੱਟ ਗਿਆ ਸੀ, ਇੰਨਾ ਗਰਮ ਸੀਗਾ ਉਹ ਤਾਂ।
ਹਾਂਜੀ, ਮੋਬਾਇਲ ਦਾ ਨੁਕਸਾਨ ਵੀ।
ਆਈਫੋਨ ਕਰਕੇ ਬਚਾਅ ਹੋ ਗਿਆ।
ਅੱਛਾ, ਆਈਫੋਨ ਵੀ ਗਰਮ ਹੋ ਗਿਆ,
ਹਾਂਜੀ, ਬਿਲਕੁਲ ਅੱਗ ਵਾਂਗੂ ਹੋ ਗਿਆ ਸੀ। ਆਈਫੋਨ ਕਰਕੇ ਬਚਾਅ ਹੋ ਗਿਆ, ਹੋਰ ਫੋਨ ਦਾ ਬਲਾਸਟ ਹੋ ਜਾਣਾ ਸੀਗਾ।
ਬਲਾਸਟ ਹੋ ਗਿਆ।
ਉਹ ਆਈਫੋਨ ਸੀਗਾ ਜੀ ਕਰਕੇ, ਆਈਫੋਨ ਥੋੜ੍ਹਾ ਐਂਡਰੋਇਡ ਨਾਲੋਂ ਥੋੜ੍ਹਾ ਜਿਹਾ ਹੁੰਦਾ, ਬਚਾਅ ਹੋ ਗਿਆ।
ਕਹਿਣ ਦਾ ਮਤਲਬ ਹੈ ਕਿ ਇਹ ਵੀ ਹੈਗਾ ਕਿ ਚਲੋ ਅੱਵਲ ਤਾਂ
ਉਹ ਬਿਲਕੁਲ ਜਾਣੀ ਵਿੱਚੋਂ ਮੈਂ ਹੁਣ ਚੈੱਕ ਕਰਵਾਉਣ ਗਿਆ ਸੀਗਾ ਵੀ ਕੀ ਹੋਇਆ, ਵਿੱਚੋਂ ਦੱਸਦੇ ਕਹਿੰਦੇ ਮੈਲਟ ਹੋ ਗਿਆ ਵਿੱਚੋਂ ਸਾਰਾ।
ਉਹ ਤੁਸੀਂ ਅੰਦਰ ਸੀਗੇ, ਅੰਦਰ ਹੋਣ ਦੇ ਬਾਵਜੂਦ ਵੀ ਇਹ ਕੁਛ ਆਈਫੋਨ ਦਾ ਹੋ ਗਿਆ।
ਹਾਂਜੀ। ਅਡਾਪਟਰ ਨਾਲ ਚਾਰਜ 'ਤੇ ਲੱਗਾ ਸੀ ਨਾ ਰਾਤ, ਚਾਰਜ ਲਾ ਕੇ ਸੁੱਤੇ ਸੀਗੇ ਰਾਤ, ਹਾਂਜੀ।
ਅੱਛਾ, ਚਾਰਜ 'ਤੇ ਲੱਗਾ, ਚਾਰਜ 'ਤੇ ਲੱਗਾ,
ਅਤੇ ਅਦਰਵਾਈਜ਼ ਦੂਸਰਾ ਫੋਨ ਆ ਉਹ ਠੀਕ ਹੈ, ਉਹ ਕੋਲ ਸੀ ਜਿਹੜਾ ਚਾਰਜ ਲੱਗਾ, ਜਿਹੜੀ ਜਾਣੀ ਬਿਜਲੀ ਨਾਲ ਸੰਪਰਕ ਸੀ ਚੀਜ਼, ਉਹ ਸਾਰੀ ਡੈਮੇਜ ਹੋਈ ਹੈ।
ਸਾਰੀ ਡੈਮੇਜ।
ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜੀ, ਬਚਾਅ ਹੋ ਗਿਆ।
ਹਾਂਜੀ, ਇਹ ਪਰਮਾਤਮਾ ਦਾ ਇਹ ਬੜਾ ਬਚਾਅ ਆ।
ਬਾਕੀ ਇਹ ਹੈ ਜੀ, ਜੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਤੁਹਾਡਾ ਇਹ ਕਿਸ ਤਰ੍ਹਾਂ ਤੁਹਾਨੂੰ ਕੀ ਸੁਣਾਈ ਦਿੱਤਾ ਫਿਰ?
ਨਿਰਮਲ ਜੀ। ਸਾਨੂੰ ਜੀ ਰਾਤ ਨੂੰ ਇੰਨੀ ਜ਼ੋਰ ਨਾਲ ਪਟਾਕਾ ਬੋਲਿਆ, ਜਿਹੜੀ ਸਾਡੇ ਤਾਂ ਬੱਚੇ ਵੀ ਚੀਕਾਂ ਮਾਰ ਕੇ ਉੱਠ ਖੜ੍ਹੇ ਸਾਰੇ ਇੱਕੋ ਦਮ।
ਹੂੰ। ਐਡਾ ਜ਼ਿਆਦਾ ਜ਼ਬਰਦਸਤ ਧਮਾਕਾ ਸੀ, ਧਮਾਕਾ ਬੋਲਿਆ।
ਜ਼ਬਰਦਸਤ ਬਹੁਤ ਬੋਲਿਆ ਜੀ ਪਟਾਕਾ ਜ਼ੋਰ ਨਾਲ ਜੀ।
ਫਿਰ ਤੁਸੀਂ ਬਾਹਰ ਨਿਕਲੇ ਵੀ ਸੀਗੇ, ਦੇਖਿਆ?
ਹਾਂਜੀ ਹਾਂਜੀ ਅਸੀਂ ਉੱਪਰ ਕੋ ਚੜ੍ਹ ਕੇ ਦੇਖਿਆ ਕੋਠੇ 'ਤੇ ਤਾਂ ਕਾਫੀ ਜਾਣੀ ਬਿਜਲੀ ਬਹੁਤ ਜ਼ੋਰ ਨਾਲ ਇੱਦਾਂ ਲਸ਼ਕੀ ਕਾਫੀ।
ਹਾਂ। ਅੱਛਾ, ਫਿਰ ਫਿਰ ਅੰਦਾਜ਼ਾ ਲੱਗਾ ਕਿ ਇਹ ਜਿਹੜੀ ਬਿ ਬਿਜਲੀ ਪੈ ਗਈ।
ਹਾਂਜੀ, ਫਿਰ ਪਤਾ ਲੱਗਿਆ ਸੀ ਕਿ ਕਿਤੇ ਬਿਜਲੀ ਪੈ ਗਈ ਕਿਤੇ ਨਾ ਕਿਤੇ। ਹਾਂਜੀ।